ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੇ ਐਸ ਪੰਚ ਕਾਲੇ ਕੇ। ਅੱਜ ਆਪਾਂ ਪਹੁੰਚੇ ਹਾਂ ਜੀ ਮਾਨਸਾ ਮੰਡੀ ਦੇ ਵਿੱਚ, ਸਿੱਧੂ ਮੂਸੇ ਵਾਲੇ ਪਿੰਡ ਦੇ ਪਿੰਡ ਦੇ ਲਵੇ। ਮਾਨਸਾ ਕੈਂਚੀ ਤੋਂ ਇਹ ਥੋੜੀ ਜਿਹੀ ਦੂਰ ਮੰਡੀ ਹੈਗੀ, ਮਸ਼ਹੂਰ ਮੰਡੀ ਆ, ਹਰ ਹਫਤੇ ਮੰਡੀ ਲੱਗਦੀ ਆ। ਅੱਜ ਦਿਨ ਹੈਗਾ ਸ਼ੁੱਕਰਵਾਰ, ਹਰ ਇੱਕ ਸ਼ੁੱਕਰਵਾਰ ਇਹ ਮੰਡੀ ਲੱਗਦੀ ਆ ਤੇ ਬਹੁਤ ਹੀ ਵਧੀਆ ਮੰਡੀ ਆ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਮਾਨਸਾ ਮੰਡੀ। ਕੱਲ ਤੁਹਾਨੂੰ ਪਰਸੋਂ ਤੁਹਾਨੂੰ ਦਿਖਾਈ ਸੀਗੀ ਸਤਾਈ ਤਰੀਕ ਨੂੰ ਧਨੌਲੇ ਵਾਲੀ ਮੰਡੀ। ਧਨੌਲੇ ਵਾਲੀ ਮੰਡੀ ਵੈਸੇ ਡਾਊਨ ਸੀਗੀ, ਇਹ ਮੰਡੀ ਬਹੁਤ ਵਧੀਆ ਲੱਗ ਰਹੀ ਹੈਗੀ ਮੈਨੂੰ। ਤੇ ਅੱਜ ਆਪਾਂ ਤੁਹਾਨੂੰ ਇੱਥੇ ਦਿਖਾਉਂਦੇ ਆ ਕਿਹੋ ਜਿਹੇ ਪਸ਼ੂ ਆਏ ਨੇ, ਕੀ ਕੀ ਰੇਟ ਦੇ ਵਿਕੇ ਨੇ, ਅੱਜ ਦੀ ਤਰੀਕ ਦੇ ਵਿੱਚ ਕੀ ਪਸ਼ੂਆਂ ਦਾ ਰੇਟ ਚੱਲ ਰਿਹਾ। ਸੋ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਵਿੱਚ ਤੇ ਤੁਹਾਨੂੰ ਸਾਰੀ ਵੀ ਮੰਡੀ ਦੀ ਵੀਡੀਓ ਦਿਖਾਵਾਂਗੇ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਵੀਡੀਓ ਨੂੰ, ਹਨਾ। ਹਰ ਇੱਕ ਮੰਡੀ ਤੁਹਾਨੂੰ ਦਿਖਾਇਆ ਜੀ। ਅੱਜ ਆਪਾਂ ਸਟਾਰਟਿੰਗ ਕਰ ਰਹੇ ਹਾਂਗੇ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਪਸ਼ੂਆਂ ਦੇ ਹਾਰ ਸ਼ਿੰਗਾਰ ਦੀ ਆਪਾਂ, ਹਨਾ। ਤੇ ਸਭ ਤੋਂ ਪਹਿਲਾਂ ਹਾਰ ਸ਼ਿੰਗਾਰ ਤੁਸੀਂ ਦੇਖ ਸਕਦੇ ਹੋ ਪਸ਼ੂਆਂ ਦੇ ਵਿੱਚ ਇਸ ਤਰ੍ਹਾਂ ਦੀ ਵੀ ਬਹੁਤ ਸਾਰੀਆਂ ਦੁਕਾਨਾਂ ਲੱਗਦੀਆਂ ਨੇਗੀਆਂ। ਗੁਰਨਿਆਂ ਦਾ ਬਾਈ ਹੈਗਾ ਤੇ ਹਰ ਹਰ ਇੱਥੇ ਹਫ਼ਤੇ ਬਾਅਦ ਆਉਂਦੇ ਹੋ?
ਹਰ ਜੁਮੇ ਨੂੰ ਇੱਥੇ ਆਉਂਦੇ ਆ,
ਹਰ ਜੁਮੇ ਵਾਲੇ ਦਿਨ ਇੱਥੇ ਹੀ ਹੁੰਦੇ ਨੇ ਬਾਈ। ਤੇ ਦੇਖ ਲਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਵੱਧ ਤੋਂ ਵੱਧ, ਤੇ ਇੱਥੋਂ ਤੁਸੀਂ ਹਾਰ ਸ਼ਿੰਗਾਰ ਦਾ ਸਮਾਨ ਵੀ ਪਸ਼ੂਆਂ ਦਾ ਖਰੀਦ ਸਕਦੇ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਹਰ ਇੱਕ ਮੰਡੀ ਦੇ ਵਿੱਚ, ਹਨਾ, ਵੀ ਤੁਹਾਨੂੰ ਸਾਰਾ ਹੀ ਪਸ਼ੂ ਦਿਖਾਏ ਜਾਣ। ਜਿਹੜੇ ਵਧੀਆ ਰੇਟ ਦੇ, ਉੱਚੇ ਰੇਟ ਦੇ ਪਸ਼ੂ ਹੁੰਦੇ ਨੇ ਉਹ ਵੀ ਦਿਖਾਉਂਦੇ ਹਾਂ ਅਸੀਂ, ਨਾਰਮਲ ਰੇਟ ਦੇ ਹੁੰਦੇ ਨੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ, ਹਨਾ, ਤਾਂ ਕਿ ਮੰਡੀ ਦੀ ਜੱਜਮੈਂਟ ਲੱਗ ਸਕਦੀ ਹੈਗੀ ਵੀ ਕੀ ਰੇਟ ਚੱਲ ਰਿਹਾ ਸੀ ਮੰਡੀ ਦਾ, ਅੱਜ ਦਾ ਕੀ ਰੇਟ ਹੈ ਨਾ। ਤੇ ਦੇਖ ਸਕਦੇ ਹੋ ਤੁਸੀਂ ਮੱਝਾਂ ਬਹੁਤ ਵਧੀਆ ਆਈਆਂ ਹੋਈਆਂ ਨੇਗੀਆਂ ਮੰਡੀ ਦੇ ਵਿੱਚ। ਤੇ ਆਪਾਂ ਰੇਟ ਰੂਟ ਜਿੱਥੇ ਕੋਈ ਵਪਾਰੀ ਰੇਟ ਕਰਦੇ ਹੋਣਗੇ ਉਹ ਵੀ ਤੁਹਾਨੂੰ ਦਿਖਾਉਂਦੇ ਹੈਗੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਜੋ ਮੰਡੀ ਦੇ ਵਿੱਚ ਜਿੰਨੇ ਵੀ ਪਸ਼ੂ ਆਏ ਨੇ, ਮੱਝਾਂ ਆਈਆਂ ਨੇਗੀਆਂ। ਧਨੌਲੇ ਮੰਡੀ ਦੇ ਵਿੱਚ ਥੋੜਾ ਜਿਹਾ ਘੱਟ ਪਸ਼ੂ ਸੀ, ਇੱਥੇ ਬਹੁਤ ਵਧੀਆ ਪਸ਼ੂ ਆਏ ਹੋਏ ਨੇਗੇ। ਤੇ ਰੇਟ ਹੁਣ ਆਪਾਂ ਚੱਲਦੇ ਆਂਗੇ ਜਿੱਥੇ ਵੀ ਕੋਈ ਵਪਾਰੀ ਡੀਲ ਕਰ ਰਿਹਾ ਹੋਊਗਾ ਪਸ਼ੂਆਂ ਦੀ, ਤੇ ਉੱਥੇ ਆਪਾਂ ਚੱਲ ਕੇ ਤੁਹਾਨੂੰ ਦਿਖਾਉਂਦੇ ਜਿੱਥੇ ਸੇਲ ਹੋ ਰਹੀ ਹੋਊਗੀ। ਜਿਵੇਂ ਆਹ ਤੁਸੀਂ ਮੱਝਾਂ ਦੇਖ ਰਹੇ ਹੋ, ਬਾਈਆਂ ਨਾਲ ਵੀ ਆਪਾਂ ਗੱਲਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਉੱਪਰ ਦੇਖ ਲਓ ਬਾਈਆਂ ਨੇ ਸਪੈਸ਼ਲ ਝੁੱਲ ਕਹਿੰਦੇ ਨੇ ਇਹਨੂੰ ਨਾ, ਝੁੱਲ ਪਾਏ ਪਏ ਨੇਗੇ ਤੇ ਮੂਰੀਆਂ ਮਾਰੀਆਂ ਪਾ ਕੇ ਸਿੰਗਾਰੇ ਪਏ ਪਸ਼ੂ ਨੇਗੇ ਜੀ। ਕਿਹੜਾ ਪਿੰਡ ਆ ਤੁਹਾਡਾ?
ਕਣਕ ਵਾਲਾ ਭਈਆ।
ਕਣਕ ਵਾਲਾ। ਦੋਨੇ ਪਸ਼ੂ ਤੁਹਾਡੀ ਨੇ ਜੀ?
ਆਪਣੇ।
ਸੇਲ ਕਰਨ ਵਾਸਤੇ ਆਏ ਹੋ?
ਸੇਲ ਭਈਆ।
ਠੀਕ ਆ, ਹੋਇਆ ਕੋਈ ਮੁੱਲਵਾੜੀ?
ਮੁੱਲ ਬਾੜੀ ਭਾਈ ਹਾਂ, ਲੱਖ ਰੁਪਏ ਲਾ ਦੇ ਤੇ।
ਕੀ ਮੰਗਦੇ ਹੋ ਤੁਸੀਂ?
ਇੱਕ ਤੀਹ।
ਇੱਕ ਤੀਹ?
ਹਾਂ ਵੀਰੇ।
ਲੱਖ ਰੁਪਿਆ ਲੱਗ ਚੁੱਕਿਆ।
ਹਾਂ ਵੀਰੇ।
ਕਿਵੇਂ ਲੱਗਦਾਗਾ, ਵਿਕ ਜੂ?
ਦੇਖੂ ਬਾਈ ਲਾਜ਼ਮੀ।
ਅੱਛਾ, ਤੇ ਕਿੰਨੇ ਸੂਏ ਬਾਈ ਇਹ?
ਉਹ ਤੀਜੇ ਵੀਰੇ।
ਤੀਜੇ ਸੂਏ।
ਤੀਜੇ।
ਠੀਕ ਆ, ਦੁੱਧ ਦੱਧ?
ਦੁੱਧ ਚੌਦਾਂ ਕਿੱਲੇ ਬਾਈ।
ਚੌਦਾਂ ਕਿਲੋ। ਨਸਲ?
ਨਾਸਲਾ ਮੂਰਾ ਨਾਸਲਾ ਬਾਈ ਜਮਾ।
ਮੋਹਰਾ ਨਸਲ ਹੈ।
ਹਾਂ।
ਤੇ ਹੁਣ ਤੁਹਾਨੂੰ ਲੱਗਦਾ ਵਿਕ ਜੂ ਪਸ਼ੂ?
ਹਾਂ, ਵਿਕੇ ਬਾਈ।
ਮੋਹਰਾ ਨਸਲ ਦੀਆਂ ਮੱਝਾਂ, ਜਿਹੜਾ ਬਾਈ ਕਹਿੰਦਾ ਇੱਕ ਤੀਹ ਮੰਗਿਆ, ਇੱਕ ਲੱਖ ਰੁਪਏ ਦੇ ਕਰੀਬ ਪਸ਼ੂਆਂ ਦੇ ਲੱਗ ਚੁੱਕਿਆ ਹੈਗਾ। ਤੇ ਦੇਖ ਸਕਦੇ ਹੋ ਤੁਸੀਂ ਮੋਹਰਾ ਨਸਲ ਦੀ ਮੱਝ, ਝੁੱਲ ਜੱਲ ਪਾਏ ਪਏ ਨੇ। ਬਾਈ ਕਹਿੰਦਾ ਤੀਜਾ ਸੂਆ ਹੁਣ ਸੂਣਾ ਹੈਗਾ ਇਹਨੇ, ਹਨਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਯਾਰ ਕੀ ਗੱਲਬਾਤ ਆ, ਹਨਾ, ਕਿਹੋ ਜਿਹੀ ਲੱਗੀ ਮੱਝ ਤੁਹਾਨੂੰ ਇਹ। ਜੀ ਬਾਈ ਜੀ, ਕੀ ਹਾਲ ਆ, ਠੀਕ ਹੋ?
ਠੀਕ ਹੈ, ਵਧੀਆ ਜੀ।
ਕਿਵੇਂ ਰਹੀ ਅੱਜ ਦੀ ਮੰਡੀ?
ਵਧੀਆ ਰਹੀ ਜੀ ਇੱਕਦਮ।
ਵਧੀਆ ਮੰਡੀ?
First class.
ਸਵੇਰੇ ਧੁੰਦ ਦਾ ਕਰਕੇ ਥੋੜਾ ਜਿਹਾ ਉਹ ਸੀ ਨਾ, ਲੇਟ ਆਏ ਪਸ਼ੂ।
ਜੀ ਥੋੜੇ ਜਿਹੇ, ਹਾਂਜੀ।
ਵੈਸੇ ਹੁਣ ਪਸ਼ੂ ਤਾਂ ਬਹੁਤ ਜ਼ਿਆਦਾ ਹੋ ਗਏ ਹੁਣ ਤਾਂ ਨਾ।
ਜੀ ਪਸ਼ੂ।
ਹੂੰ ਰੇਟ ਰੂਟ ਦੀ ਜੇ ਆਪਾਂ ਗੱਲ ਕਰੀਏ ਤੇਜ਼ ਹੀ ਨੇ ਕੋਈ ਐਡਾ ਹਾਂ, ਜਿਵੇਂ ਆਪਾਂ ਕਹਿੰਦੇ ਆ ਪਹੁੰਚ ਜਾ ਕੇ ਥੋੜਾ ਜਿਹਾ ਮੰਦਾ ਹੋ ਜਾਂਦਾ, ਮੰਦੇ ਹੁੰਦੇ ਵਾਲੀ ਤਾਂ ਕੋਈ ਨਹੀਂ ਹੈ ਨਾ।
ਤੇਜ਼ ਨੇ, ਮੰਦੀ ਨਹੀਂ ਹੈ ਮੈਂ।
ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਧਾਰਾਂ ਮਾਰ ਕੇ ਚੈੱਕ ਕਰਿਆ ਜਾ ਰਿਹਾ ਨਾ ਬਾਈ, ਚੂਲੀਆਂ ਭਰ ਭਰ ਦੁੱਧ ਦੀਆਂ ਪੀ ਰਿਹਾ ਤੇ ਬਹੁਤ ਵਧੀਆ ਸੋਹਣੀ ਮੱਝ ਹੈ। ਤੇ ਕਿਹੜੀ ਨਸਲ ਦੀ ਹੈ ਬਾਈ ਇਹ?
ਮੋਰਾ।
ਮੋਹਰਾ ਨਸਲ ਦੀ ਮੱਝ ਹੈ।
ਕਰਦੇ ਥੱਲੇ ਓਏ, ਖਿੱਚ ਲੈ ਯਾਰ, ਚੱਜ ਨਾਲ ਭਰ ਲੈ ਭੈਣ ਦੀ ਲੰਨ ਸਾਪੀ ਦੀ, ਖਿੱਚ ਲੈ।
ਦੇਖ ਸਕਦੇ ਨੇ ਬਾਈ, ਆਹ ਬਾਈਆਂ ਨੇ ਖਰੀਦਿਆ ਮੱਝ। ਕਿਹੜਾ ਪਿੰਡ ਆ ਬਾਈ? ਨੰਗਲ ਵੱਡਾ। ਨੰਗਲ ਵੱਡਾ। ਅਹ ਕਿਹੜੀ ਨਸਲ ਦੀ ਆ ਇਹ?
ਮੋਰਾ ਨਸਲ।
ਮੋਹਰਾ ਨਸਲ ਦੀ ਆ। ਕਿੰਨੇ ਸੂਏ ਬਾਈ?
ਦੂਜੇ ਜੀ।
ਦੁੱਧ ਕਿੰਨਾ ਕਾ?
ਪੰਦਰਾਂ ਲੀਟਰ ਜੀ।
ਪੰਦਰਾਂ ਲੀਟਰ ਦੁੱਧ ਹੈਗਾ ਹਨਾ। ਤੇ ਤੁਸੀਂ ਖਰੀਦੀ ਆ ਹਨਾ, ਕਿਵੇਂ ਖੁਸ਼ ਹੋ? ਮੁੱਲਵਾੜੀ ਵਧੀਆ ਲੱਗਿਆ ਤੁਹਾਨੂੰ? ਠੀਕ ਆ। ਕਿਹੜੇ ਬਾਈ ਨੇ ਵੇਚੀ ਆ ਮੱਝ? ਤੁਸੀਂ ਵੇਚੀ ਆ? ਠੀਕ ਆ। ਤੁਹਾਨੂੰ ਕਿਵੇਂ ਲੱਗਿਆ ਬਾਈ, ਠੀਕ ਲੱਗਿਆ ਰੇਟ?
ਹਾਂ, ਠੀਕ ਹੈ ਜੀ।
ਕਿ ਦੂਜੇ ਸੂਏ ਇਹ ਹਨਾ, ਦੱਸਿਆ ਤੁਸੀਂ?
ਦੂਜੇ ਆ ਜੀ, ਦੂਜੇ।
ਦੂਜੇ ਸੂਏ ਆ, ਪੰਦਰਾਂ ਲੀਟਰ ਦੁੱਧ ਆ ਹਨਾ, ਮੋਹਰਾ ਨਸਲ। ਕਿੰਨੇ ਪੈਸੇ ਲਈ ਬਾਈ?
ਇੱਕ ਲੱਖ ਇੱਕ ਹਜ਼ਾਰ ਦੀ।
ਇੱਕ ਲੱਖ ਇੱਕ ਹਜ਼ਾਰ ਦੀ। ਆ ਦੇਖ ਸਕਦੇ ਹੋ ਦੋਸਤੋ, ਉੱਥੇ ਨਾ ਜਿਵੇਂ ਆਪਾਂ ਨੂੰ ਇੱਕ ਤੀਹ ਦੀ ਮੱਝ ਦਿਖਾ ਕੇ ਆਏ ਤੁਹਾਨੂੰ ਹਨਾ, ਉਹਦੇ ਨਾਲੋਂ ਮੱਝ ਸੁਨੱਖੀ ਹੈ, ਵਧੀਆ ਹਨਾ। ਦੁੱਧ ਦੀ ਵੀ ਜੇ ਆਪਾਂ ਗੱਲ ਕਰੀਏ ਵਧੀਆ ਹੈਗਾ, ਇਹ ਸਾਰਾ ਕੁਝ ਤੁਸੀਂ ਚੈੱਕ ਕਰ ਸਕਦੇ ਹੋ। ਇਹ ਆ ਸਾਡਾ ਆਪਾਂ ਨੂੰ ਦਿਖਾਉਣ ਦਾ ਮਤਲਬ ਸਿਰਫ ਇਹ ਹੁੰਦਾ ਨਾ ਵੀ ਮੰਡੀ ਦੀ ਨਾ ਜੱਜਮੈਂਟ ਲੱਗ ਜਾਂਦੀ ਹੈਗੀ ਵੀ ਕਿਹੜੇ ਕਿਵੇਂ ਸੂਏ ਦੀ ਕਿਹੜੀ ਨਸਲ ਦੀ ਮੱਝ ਕੀ ਰੇਟ ਵਿਕੀ ਹੈਗੀ। ਤੁਸੀਂ ਦੇਖ ਸਕਦੇ ਹੋ ਵਧੀਆ ਸੋਹਣੀ ਮੱਝ ਹੈਗੀ, ਦੁੱਧ ਦੱਧ ਵਧੀਆ ਹੈ, ਬਾਈਆਂ ਨੇ ਖਰੀਦਿਆ ਹੈਗੀ ਇੱਕ ਇੱਕ ਦੀ ਇੱਕ ਲੱਖ ਇੱਕ ਹਜ਼ਾਰ ਰੁਪਏ ਦੀ ਖਰੀਦੀ ਹੈ। ਲੈਵਲ ਦੀ ਮੱਝਾਂ ਜਿਹੜੀਆਂ ਹੈਗੀਆਂ ਨੇ ਮੋਹਰਾ ਨਸਲ ਦੀਆਂ ਤਕਰੀਬਨ ਤਕਰੀਬਨ ਲੱਖ ਕੁ ਰੁਪਏ ਦੇ ਐਡ ਗੇਟ 'ਚ ਹੀ ਹੁੰਦੇ ਨੇ, ਉੱਪਰ ਹੁੰਦੇ ਨੇ। ਜਿਵੇਂ ਆਪਾਂ ਪਰਸੋਂ ਤੁਹਾਨੂੰ ਧਨੌਲੇ ਦੀ ਦਿਖਾਈ ਤੀ, ਉਹ ਦੋ ਲੱਖ ਰੁਪਏ ਰੇਟ ਸੀਗਾ ਉਹਦਾ ਮੱਝ ਦਾ। ਇਹੋ ਜਿਹੇ ਰੇਟ ਇਹਨਾਂ ਦੇ ਹੁੰਦੇ ਨੇ। ਬਾਕੀ ਤੁਸੀਂ ਜੱਜਮੈਂਟ ਸਾਰੀ ਲਾਈ ਸਕਦੇ ਹੋ। ਹੁਣ ਜਿਹੜੇ ਨੀਵੇਂ ਪਸ਼ੂ ਹੁੰਦੇ ਨੇ, ਮੰਨ ਕੇ ਚੱਲੋ ਲੱਖ ਤੋਂ ਥੱਲੇ ਹਨਾ, ਆਪਾਂ ਕੋਈ ਇਸ ਤਰ੍ਹਾਂ ਦੇਖਦੇ ਹਾਂ ਵਪਾਰੀ ਜਿਹੜਾ ਕੋਈ ਲੱਖ ਤੋਂ ਥੱਲੇ ਵਾਲਾ ਸੌਦਾ ਕਰਾਉਂਦਾ ਹੁੰਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਫਿਰ ਜੱਜਮੈਂਟ ਲੱਗ ਜਾਂਦੀ ਆ ਵੀ ਮਾਨਸਾ ਮੰਡੀ ਦਾ ਜਿਹੜਾ ਰੇਟ ਸੀਗਾ ਉਹ ਕੀ ਰਿਹਾ। ਲਓ ਜੀ ਦੋਸਤੋ, ਜਿਹੜੀ ਆਹ ਤੁਸੀਂ ਮੱਝ ਦੇਖ ਰਹੇ ਹੋ ਨਾ, ਦੂਜੇ ਸੂਏ ਮਗਰ ਕੱਟਾ ਗਾ ਹਨਾ। ਬਾਈ ਕਹਿੰਦਾ ਵੀ ਨੌ ਦਸ ਕਿਲੋ ਦੁੱਧ ਹੈਗਾ ਤੇ ਥਣ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਨਾ ਉਹ ਹੈਗਾ, ਇਹੋ ਜਿਹੀ ਗੱਲ ਨਹੀਂ, ਦੂਜੇ ਸੂਏ ਦੀ ਮੱਝ ਹੈਗੀ। ਤੇ ਇਹ ਸੇਲ ਹੋਈ ਹੈ ਜੀ ਕਹਿੰਦਾ ਪੱਚੀ ਸੌ ਘੱਟ ਸੱਤਰ ਹਜ਼ਾਰ ਦੀ, ਪੱਚੀ ਸੌ ਘੱਟ ਸੱਤਰ ਹਜ਼ਾਰ ਦੀ ਇਹ ਸੇਲ ਹੋਈ ਹੈ ਜੀ ਮੱਝ। ਤੇ ਘਰੇਲੂ ਮੱਝ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਹ ਰੇਟ ਰਹੇ ਨੇ ਅੱਜ ਦੇ ਮਾਨਸਾ ਮੰਡੀ ਦੇ। ਮੰਡੀ ਦੇ ਵਿੱਚ ਜਿੱਥੇ ਤੱਕ ਆਪਾਂ ਗੇੜਾ ਕੱਢਿਆ ਗਾ, ਜ਼ਿਆਦਾ ਕਰਕੇ ਮੱਝਾਂ ਹੀ ਦਿਖਾਈ ਦਿੱਤੀਆਂ ਨੇ। ਗਾਈਆਂ ਜਿਹਦੀ ਆਪਾਂ ਗੱਲ ਕਰੀਏ, ਗਾਈਆਂ ਆਪਾਂ ਨੂੰ ਸਿਰਫ ਇਹ ਦੋ ਗਾਈਆਂ ਦੇਖਣ ਨੂੰ ਮਿਲੇ ਨੇ ਮੰਡੀ ਦੇ ਵਿੱਚ ਹਾਲ ਤੱਕ। ਬਾਕੀ ਆਪਾਂ ਸਾਰੀ ਮੰਡੀ ਦੇਖ ਦਿਆਂਗੇ। ਤੇ ਇਹ ਗਾਵਾਂ ਬਾਈ ਤੁਹਾਡੀਆਂ ਨੇ? ਵੇਚਣ ਖਾਤਰ ਲੈ ਕੇ ਆਏ ਕਿ ਲੈਤੀਆਂ ਨੇ? ਅੱਛਾ, ਅਹ ਲੱਗਿਆ ਕੋਈ ਮੁੱਲ ਬਾੜੀ?
ਹਾਂ ਜੀ, ਮੁੱਲ ਲੱਗਦਾ ਬਾਈ।
ਕਿ ਕਿੰਨਾ ਮੰਗਦੇ ਹੋ, ਕਿੰਨਾ ਲੱਗ ਗਿਆ?
ਇਹਦਾ ਸੱਤਰ ਹਜ਼ਾਰ ਰੁਪਏ ਮੁੱਲ ਕਰਦੇ ਡੱਬੀ ਬੈਠ ਦਾ ਜੀ।
ਕਿੰਨੇ ਸੂਏ ਇਹ?
ਦੂਜਾ ਸੂਆ ਸੂਈ ਹੋਈ ਹੈ।
ਦੂਜੇ ਸੂਏ। ਅਹ ਦੁੱਧ ਦੱਧ
ਦੁੱਧ ਪੰਦਰਾਂ ਲੀਟਰ ਚੌਦਾਂ ਲੀਟਰ ਹੈਗਾ ਹੁਣ, ਚਾਰ ਪੰਜ ਪੰਜ ਦਿਨਾਂ ਦੀ ਸੂਈ ਹੈਗੀ।
ਪੰਦਰਾਂ। ਅੱਛਾ, ਪੰਜ ਕੁ ਦਿਨ ਹੋ ਗਏ ਸੂਏ ਨੂੰ, ਦੂਜਾ ਸੂਆ, ਪੰਦਰਾਂ ਲੀਟਰ ਤਕਰੀਬਨ ਦੁੱਧ ਆ ਹਨਾ।
ਹਾਂ।
ਤੇ ਰੇਟ ਤੁਸੀਂ ਮੰਗਿਆ ਸੱਤਰ ਹਜ਼ਾਰ, ਲੱਗਿਆ ਕਿੰਨਾ?
ਸੱਤਰ ਹਜ਼ਾਰ ਮੰਗਿਆ ਜੀ। ਲੱਗਾ ਜੀ ਪਚਵੰਜਾ ਛਪੰਜਾ ਲੱਗ ਗਿਆ ਜੀ।
ਪਚਵੰਜਾ ਛਪੰਜਾ ਲੱਗ ਰਿਹਾ। ਕਿੱਥੇ ਤੱਕ ਹੋ ਜੂਗੀ?
ਸੱਠ ਤੱਕ ਛੱਡ ਦਾਂਗੇ ਜੀ।
ਸੱਠ ਤੱਕ ਹੋ ਜੂਗੀ। ਬਾਈ ਕਹਿੰਦਾ ਵੀ ਇਹ ਨੇ ਅੱਜ ਦੇ ਰੇਟ ਮੰਡੀਆਂ ਦੇ ਹਨਾ, ਜਿਹੜੇ ਮਾਨਸਾ ਮੰਡੀ ਦੇ ਰੇਟ ਨੇਗੇ। ਤੇ ਸੋ ਜਿੰਨੇ ਵੀ ਵਪਾਰੀ ਵੀਰ ਜਾਂ ਕਿਸਾਨ ਵੀਰ ਜੋ ਪਸ਼ੂਆਂ ਨੂੰ ਪਿਆਰ ਕਰਦੇ ਨੇ, ਪਸ਼ੂਆਂ ਨੂੰ ਪਾਲਦੇ ਨੇ ਹਨਾ, ਉਹਨਾਂ ਤੱਕ ਇਹ ਵੀਡੀਓ ਨੂੰ ਲਾਜ਼ਮੀ ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਪਹੁੰਚਾਇਆ ਕਰੋ, ਤਾਂ ਕਿ ਪਤਾ ਕੀ ਹੈ, ਤੁਹਾਨੂੰ ਹਰ ਇੱਕ ਮੰਡੀ ਦੀ ਜਾਣਕਾਰੀ ਮਿਲਦੀ ਰਹੇ ਵੀ ਕੀ ਰੇਟ ਰਹੇ ਨੇ ਅੱਜ ਕੱਲ੍ਹ ਦੀਆਂ ਮੰਡੀਆਂ ਦੇ। ਪਸ਼ੂ ਸੇਲ। ਤੇ ਜਿਵੇਂ ਹੁਣ ਤੁਸੀਂ ਆਹ ਪਸ਼ੂ ਦੇਖ ਸਕਦੇ ਹੋ ਹਨਾ, ਇਹੋ ਜਿਹੀਆਂ ਮੱਝਾਂ ਤੇ ਬਹੁਤ ਸੋਹਣੀਆਂ ਮੱਝਾਂ ਵੀ ਮਿਲ ਜਾਂਦੀਆਂ ਨੇ ਹੈਗੀਆਂ, ਪਰ ਉਹੋ ਜਿਹੇ ਬਾਈ ਰੇਟ ਹੁੰਦੇ ਨੇ ਹਨਾ। ਤੇ ਆ ਬਾਪੂ ਨੇ ਵੇਚ ਰਿਹਾ ਮੱਝ, ਗੱਲਬਾਤ ਕਰ ਰਹੇ ਨੇ ਬਾਈ। ਤੇ ਵਧੀਆ ਚੁਗਾਠੇ ਦੀ ਮੱਝ ਹੈ, ਦਸ ਲੀਟਰ ਦੁੱਧ ਤੇ ਦੂਜੇ ਸੂਏ ਮੱਝ, ਤੇ ਰੇਟ ਹੈਗਾ ਜਮਾਂ ਜਾਇਜ਼ ਹੀ ਆ ਰੇਟ ਯਾਰ ਸਾਰਾ, ਪਝੱਤਰ ਹਜ਼ਾਰ ਰੁਪਈਆ ਮੰਗੇ ਮੰਗ ਰਿਹਾ ਬਾਈ। ਬਹੁਤ ਜਾਇਜ਼ ਰੇਟ ਦੀ ਮੱਝ ਹੈ ਮਾਨਸਾ ਮੰਡੀ ਦੇ ਵਿੱਚ ਖੜੀ, ਪਝੱਤਰ ਹਜ਼ਾਰ ਰੁਪਏ ਦੀ ਮੱਝ, ਦੂਜੇ ਸੂਏ, ਦਸ ਲੀਟਰ ਦੁੱਧ, ਕਿਆ ਬਾਤ ਹੈ।
ਦੇਖ ਲੈ ਬਾਬਾ, ਦੇ ਦੇ।
ਕਿੰਨੇ ਦਿਓ ਫਿਰ?
ਸਹੀ ਦੱਸ ਸਾਨੂੰ।
ਕੀ ਕਹਿ ਦੀ ਉਹਦਾ ਪੂਰੇ ਅੱਸੀ ਦੇ ਜਾਂ ਦੋ ਘੱਟ ਲੈ ਯਾਰ। ਆਪਾਂ ਆਪਣੇ ਕਿਹੜਾ ਕੋਈ ਬੁੱਕਲ ਚੋਂ ਗੁੜ ਭੰਨਣਾ, ਵਿਕੇ ਨਾ ਵਿਕੇ ਆਪਾਂ ਨੂੰ ਕੋਈ ਆਪਾਂ ਇਹ ਕੰਮ ਨਾ ਕੱਚੇ ਕਰੀਏ ਨਾ ਕਰਨੇ। ਕਿਹੜਾ ਪਿੰਡ ਹੈ ਜੀ? ਸਾਪਰ। ਸ਼ੇਰੋਂ। ਇੱਕ ਚੀਜ਼ ਹੈ, ਪਿੰਡ ਕਿਹੜਾ ਬਾਈ ਦਾ?
ਲਓ ਜੀ, ਇੱਕ ਆਹ ਮੱਝ ਵੀ ਆਪਾਂ ਹਨਾ ਮਾਨਸਾ ਮੰਡੀ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਆਪਾਂ ਵੱਡੀਆਂ ਛੋਟੀਆਂ, ਉੱਚੇ ਰੇਟ ਦੀਆਂ, ਨੀਵੇਂ ਰੇਟ ਦੀਆਂ, ਵਿਚਾਲੇ ਰੇਟ ਦੀਆਂ ਸਾਰੀਆਂ ਮੱਝਾਂ ਦਾ ਵੀਡੀਓ ਬਣਾਉਂਦੇ ਹਾਂ। ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਦਫ਼ਤਰੀ ਵਾਲਾ ਜੀ।
ਇਹ ਕਿੱਥੇ ਜੇ ਆ?
ਇਹ ਪਟਿਆਲੇ ਜ਼ਿਲ੍ਹੇ ਚ।
ਪਟਿਆਲੇ ਜ਼ਿਲ੍ਹੇ 'ਚ, ਪਾਤੜਾਂ ਦੇ ਲਾਗੇ ਉੱਥੇ ਆਇਆ।
ਹਾਂਜੀ, ਪਾਤੜਾਂ ਦੇ ਲਾਗੇ।
ਕਿੰਨੇ ਪਸ਼ੂ ਲੈ ਕੇ ਆਏ ਹੋ?
ਅਸੀਂ ਦੋ ਲੈ ਕੇ ਆਏ ਜੀ।
ਕੰਮ ਹੀ ਪਸ਼ੂਆਂ ਦਾ ਕਰਦੇ ਜਾਂ ਊਂ ਘਰੇਲੂ ਆ?
ਕਰ ਕਰਦੇ ਆ ਜੀ।
ਕੰਮ ਪਸ਼ੂਆਂ ਦਾ ਕਰਦੇ, ਮਤਲਬ ਸਾਰਾ ਵਪਾਰ ਬਣੇ ਦਾ ਕੰਮ ਜਿਵੇਂ ਆਪਾਂ ਕਹਿੰਦੇ ਨੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਇਹ ਮੱਝ ਆ ਜਿਹੜੀ, ਇਹ ਇਹਦੇ ਬਾਰੇ ਕੁਝ ਦੱਸੋ, ਕਿੰਨੇ ਸੂਏ ਆ ਇਹ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ।
ਹਾਂ, ਹੁਣ ਕੱਟਾ ਜੀ।
ਮਗਰ ਹੁਣ ਕੀ ਹੈ? ਹੁਣ ਕਿੰਨਾ ਕੁ ਟਾਈਮ ਹੋਇਆ ਸੂਈ ਨੂੰ?
ਇਹਨੂੰ ਅੱਜ ਬੀਮਾ ਦੇਣਾ ਹੈ।
ਅੱਜ ਵੀਹਵਾਂ ਦਿਨ ਆ ਸੂਈ ਨੂੰ। ਦੁੱਧ ਕਿੰਨੇ ਦੀ ਗੱਲ ਕਰੀਏ, ਕਿੰਨਾ ਕੁ?
ਦੁੱਧ ਦਸ ਕਿਲੋ ਹੈ ਵੀਰੇ, ਝੂਠ ਨਹੀਂ ਬੋਲਦੇ।
ਦਸ ਕਿਲੋ ਦੁੱਧ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਇਹ ਮੱਝ ਖੜੀ ਆ ਮਾਨਸਾ ਮੰਡੀ ਦੇ ਵਿੱਚ ਹਨਾ, ਮਾਨਸਾ ਮੰਡੀ ਦੇ ਵਿੱਚ ਮੱਝ ਖੜੀ ਹੈ। ਤੇ ਲੇਵਾ ਲੂਆ ਥਣ ਹੁਣ ਆਪਾਂ ਤੁਹਾਨੂੰ ਸਾਰਾ ਕੁਝ ਹਨਾ ਚੈੱਕ ਕਰਾ ਦਿੰਦੇ ਨੇ। ਥਣ ਥੁਣ ਸਾਰੇ ਸਹੀ ਨੇ ਬਾਈ?
ਸਾਰੇ ਐਨ ਬਿਲਕੁਲ ਵੀਰੇ।
ਹੈ ਦੁੱਧ ਕਿੰਨਾ ਦੱਸਿਆ?
ਦਸ ਕਿਲੋ।
ਦਸ ਕਿਲੋ ਦੁੱਧ ਆ ਬਾਈ ਦਾ। ਅੱਛਾ, ਮੁੱਲ ਵਾੜੀ ਜਾਂ ਕੋਈ ਹੋਰ ਵੇਚਣੀ ਆ ਇਹਨਾਂ ਨਾਲ?
ਹਾਂ, ਵੇਚਣਾ।
ਅੱਛਾ, ਕੀ ਰੇਟ ਰੂਟ ਕੱਢਿਆ?
ਬਹੱਤਰ ਹਜ਼ਾਰ ਰੁਪਇਆ।
ਬਹੱਤਰ ਹਜ਼ਾਰ ਰੁਪਿਆ।
ਹਾਂਜੀ, ਲੱਗਦਾ ਜੀ ਪੈਂਹਠ ਹਜ਼ਾਰ ਰੁਪਇਆ।
ਲੱਗਿਆ ਕੁਛ? ਕਿੰਨਾ? ਪੈਂਹਠ ਹਜ਼ਾਰ ਰੁਪਿਆ।
ਹਾਂਜੀ, ਲੱਗਦੇ ਨੇ ਗਾਹਕ ਤਾਂ ਵੀਰੇ ਪੈਂਹਠ।
ਕੋਈ ਗਾਹਕ ਲੱਗਿਆ ਕਿਸੇ ਨੇ? ਕੀ ਰੇਟ ਲਾਇਆ? ਪੈਂਹਠ ਹਜ਼ਾਰ ਰੁਪਿਆ ਲਾਇਆ ਪਿਆ ਹਨਾ। ਤੇ ਕਿਉਂਕਿ ਜੋ ਵੀ ਇਸ ਚੈਨਲ ਦੇ ਨਾਲ ਵਪਾਰੀ ਭਾਈ ਜਾਂ ਜੋ ਵੀ ਕਿਸਾਨ ਵੀਰ ਪਸ਼ੂ ਖਰੀਦਦੇ ਨੇ ਹਨਾ, ਵੇਚਦੇ ਨੇ, ਪਸ਼ੂਆਂ ਦਾ ਜਿਨ੍ਹਾਂ ਨੂੰ ਸ਼ੌਂਕ ਹੈ, ਉਹ ਆਪਾਂ ਸਾਰਾ ਕੁਝ ਦਿਖਾ ਰਹੇ ਹਾਂ। ਆਹ ਤੁਸੀਂ ਦੇਖ ਰਹੇ ਹੋ ਹੁਣ ਇਹ ਮੱਝ ਦਾ ਰੇਟ ਬਾਈ ਨੇ ਦੱਸਿਆ ਵਾ। ਮੋੜ ਲਿਆ ਬਾਈ। ਹੂੰ ਤੇ ਪੈਂਹਠ ਹਜ਼ਾਰ ਕਹਿੰਦਾ ਲੱਗ ਚੁੱਕਿਆ, ਬਹੱਤਰ ਹਜ਼ਾਰ ਰੁਪਈਆ ਬਾਈ ਨੇ ਮੰਗਿਆਗਾ। ਦਸ ਲੀਟਰ ਦੁੱਧ ਹੈ, ਵੀਹ ਕੁ ਦਿਨ ਹੋਏ ਨੇ ਸੂਈ ਨੂੰ। ਤੇ ਉਹ ਇਹਦਾ ਤੁਹਾਨੂੰ ਕਟਰੂ ਵੀ ਆਪਾਂ ਦਿਖਾ ਦਿੰਨੇ ਆ ਨਾਲ। ਤੇ ਬਾਈ ਆਏ ਨੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਪਾਤੜਾਂ ਕੋਲੋਂ ਹਨਾ ਬਾਈ। ਮਗਰ ਕੀ ਆ ਬਾਈ ਇਹਦੇ?
ਕੱਟਾ ਬਾਈ।
ਮਗਰ ਕੱਟਾ ਗਾ। ਤੇ
ਗਾਰੰਟੀ ਤੇ ਦੇ ਦਾਂਗੇ ਬਾਈ, ਬੰਦਾ ਦੇ ਜੇ ਕੋਈ ਧਾਰ ਵੀ ਦੇ ਦਾਂਗੇ।
ਨਾ
ਆਪਣਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਇਕਾਹਠ ਚੁਰਾਸੀ ਚਾਰ ਸੌ ਬਿਆਲੀ।
ਅਠਾਨਵੇਂ ਸੱਤ ਸੌ ਇਕਾਹਠ ਚੁਰਾਸੀ ਚਾਰ ਸੌ ਬਿਆਲੀ।
ਹਾਂਜੀ।
ਤੇ ਵੀ ਤੁਹਾਡੇ ਕੋਲੋਂ ਜੇ ਕੋਈ ਫੋਨ ਕਰੇ, ਜਿਹੋ ਜਿਹਾ ਵੀ ਪਸ਼ੂ ਚਾਹੀਦਾ ਹੁੰਦਾ ਮਿਲ ਜਾਂਦਾ ਹੁੰਦੇ ਹਨਾ।
ਹਾਂਜੀ ਹਾਂ, ਅੰਦਰ।
ਗੁਰਮੀਤ ਬਾਈ ਧਨੌਲੇ ਵਾਲਾ, ਗੁਰਮੀਤ ਬਾਈ ਧਨੌਲੇ ਵਾਲੇ ਦੀ ਟੀ ਸਟਾਲ ਲੱਗਦੀ ਹੈਗੀ, ਜਿੱਥੇ ਬਹੁਤ ਹੀ ਵਧੀਆ ਮੂਲੀ ਪਿਆਜ਼ ਵਾਲਾ ਪਰੌਂਠਾ ਤਾਜ਼ਾ ਫਰੈਸ਼ ਜਮਾ ਹਨਾ। ਇਹ ਪਰੌਂਠੇ ਵੀ ਬਣਾਉਂਦੇ ਆ ਤੇ ਨਾਲ ਹੀ ਨਾਲ ਚਾਹ ਦਾ ਕੰਮ ਵੀ ਆ ਹਨਾ। ਤੇ ਇੱਥੇ ਨਾ ਜਿਵੇਂ ਆਪਾਂ ਘਰੇ ਮਾਂ ਦੇ ਹੱਥ ਦੀਆਂ ਪੱਕੀਆਂ ਖਾਂਦੇ ਆ, ਇਸ ਤਰ੍ਹਾਂ ਦੀਆਂ ਹੀ ਸ਼ੁੱਧ ਤੇ ਸਾਫ਼ ਚੀਜ਼ ਮਿਲੂਗੀ, ਸਫਾਈ ਵਾਲੀ ਚੀਜ਼ ਮਿਲੂ। ਗੁਰਮੀਤ ਬਾਈ ਟੀ ਸਟਾਲ ਹਰ ਇੱਕ ਮੰਡੀ ਦੇ ਉੱਤੇ, ਇੱਥੇ ਵੀ ਜ਼ਰੂਰ ਤੁਸੀਂ ਆਇਆ ਕਰੋ ਤੇ ਚਾਹ ਪਰੌਂਠੇ ਦੀ ਜਿਹੜੀ ਲੋੜ ਹੈ ਉਹ ਵੀ ਤੁਸੀਂ ਇੱਥੇ ਛਕਿਆ ਕਰੋ। ਆਪਾਂ ਤੁਹਾਨੂੰ ਚਾਰ ਚੁਫੇਰਿਓਂ ਦਿਖਾ ਦਿੰਦੇ ਆ ਮੱਝ ਨਾ, ਲੇਵਾ ਲੋਵਾ ਥਣ ਥਣ ਚੈੱਕ ਕਰ ਸਕਦੇ ਹੋ ਤੁਸੀਂ। ਤੇ ਜਿਹੜਾ ਹੋਰ ਜੇ ਕੋਈ ਬਾਈ ਘਾਟ ਵਾਧ ਵੀ ਰਹਿ ਜਾਂਦੀ ਹੈ ਹਨਾ ਵਪਾਰੀ ਭਾਈਆਂ ਨੂੰ, ਕਿਸਾਨ ਭਰਾਵਾਂ ਨੂੰ ਵੀ, ਮੈਂ ਤਾਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦਾ ਹੁੰਦਾ ਵੀ ਦੱਸ ਦਿਆ ਕਰੋ ਬਾਈ ਯਾਰ ਹਨਾ, ਵੀ ਕਿਸ ਤਰ੍ਹਾਂ ਆਪਾਂ ਵੀਡੀਓ ਦਿਖਾਈਏ ਜਾਂ ਕਿਸ ਤਰ੍ਹਾਂ ਕੋਈ ਗੱਲਬਾਤ ਕਰੀਏ, ਕਿਉਂਕਿ ਆਪਾਂ ਵੀ ਹਲੇ ਨਵੇਂ ਨਵੇਂ ਆ ਤੇ ਹੌਲੀ ਹੌਲੀ ਹਨਾ ਸਾਰਾ ਕੋਈ ਭੇਤ ਆ ਜਾਂਦਾ। ਬਾਈ ਨਾਲ ਆਪਾਂ ਗੱਲਬਾਤ ਕਰਾਂਗੇ, ਇਹਦੇ ਬਾਰੇ ਵੀ ਪੁੱਛਾਂਗੇ। ਹਾਂ ਬਾਈ, ਜਿਹੜੀ ਇਹ ਮੱਝ ਹੈਗੀ ਇਹ ਕਿੰਨੇ ਸੂਏ ਆ?
ਹਾਂਜੀ। ਇਹ ਬਾਈ ਚੌਥੇ ਸੂਏ ਆ।
ਚੌਥੇ ਸੂਏ ਮੱਝ ਆ। ਕਿੰਨਾ ਦੁੱਧ ਆ ਇਹਦੇ ਥੱਲੇ?
ਇਹਦੇ ਥੱਲੇ ਵੀ ਦਸ ਕਿਲੋ ਆ।
ਦਸ ਕਿਲੋ ਦੁੱਧ ਹੈਗਾ ਇਹਦੇ ਥੱਲੇ ਵੀ ਹਨਾ।
ਹਾਂਜੀ ਹਾਂ,
ਤੇ ਹੋਰ ਕੋਈ ਗੱਲਬਾਤ? ਥਣ ਥੁਣ ਸਾਰੇ ਚੈੱਕ ਨੇ?
ਐਨ ਸਾਰਾ ਕੁਝ ਓਕੇ।
ਹੁਣ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਜੀ ਇੱਕ ਮਹੀਨਾ।
ਇੱਕ ਮਹੀਨਾ ਸੂਈ ਨੂੰ।
ਹਾਂਜੀ, ਕੱਟੀ ਹੈ।
ਮਗਰ ਇਹਦੇ ਕੀ ਹੈ? ਮਗਰ ਕੱਟੀ ਆ ਨਾ। ਮਹੀਨਾ ਸੂਈ ਨੂੰ ਹੋ ਗਿਆ, ਦਸ ਬਾਰਾਂ ਲੀਟਰ ਦੁੱਧ ਕਹਿੰਦਾ ਬਾਈ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਮਾਨਸਾ ਮੰਡੀ ਦੇ ਵਿੱਚ ਖੜੀ ਆ ਮੱਝ। ਨੰਬਰ ਬੋਲ ਹੀ ਦਿੱਤਾ ਬਾਈ ਨੇ, ਤੁਸੀਂ ਉਹਦੇ ਨਾਲ ਕੰਟੈਕਟ ਵੀ ਕਰ ਸਕਦੇ ਹੋਗੇ। ਇਹ ਕਿੱਥੇ ਤੱਕ ਛੱਡਣੀ ਹੈ?
ਇਹ ਮੁੱਲ ਦਾ ਕਰਦੇ ਆ ਬਾਈ ਪੈਂਹਠ।
ਪੈਂਹਠ ਹਜ਼ਾਰ।
ਹਾਂਜੀ, ਇਹ ਦੋ ਘੱਟ ਸੱਠ ਦੀ ਦੇ ਦਾਂਗੇ,
ਹਾਂ, ਦੋ ਘੱਟ ਸੱਠ ਹਜ਼ਾਰ ਰੁਪਏ ਦੀ ਦੇ ਜੀ।
ਦੇ ਦਾਂਗੇ।
ਜਿੱਥੇ ਤੁਹਾਨੂੰ ਨਾ ਮਾਨਸਾ ਮੰਡੀ ਦੇ ਵਿੱਚ ਆਪਾਂ ਸਾਰੀਆਂ ਮੱਝਾਂ ਚੰਗੀਆਂ ਮਾੜੀਆਂ ਦਿਖਾਈਆਂ ਨੇ, ਗਾਈਆਂ ਬਹੁਤ ਘੱਟ ਆਈਆਂ ਨੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਤੇ ਇੱਕ ਆਹ ਵੀ ਗਾਂ ਆਪਾਂ ਦੇਖੀ ਹੈਗੀ ਹਨਾ, ਬਾਈ ਨਾਲ ਗੱਲਬਾਤ ਵੀ ਕਰਾਂਗੇ। ਬਾਕੀ ਤੁਸੀਂ ਪਹਿਲਾਂ ਗਾਂ ਨੂੰ ਚੈੱਕ ਕਰ ਲਓ ਹਨਾ, ਸਾਰਾ ਚਾਰ ਸਪੇਰਿਓਂ ਆਪਾਂ ਤੁਹਾਨੂੰ ਪਤਾ ਹੀ ਆ ਵੀ ਦਿਖਾਉਣੇ ਹੁੰਦੇ ਹੈਗੇ। ਤੇ ਲੇਵਾ ਲੂਵਾ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਜੀ ਮਾੜਾ ਤੋੜ ਕੇ ਦਿਖਾ ਸਕਦੇ ਹੋ? ਤੇ ਤੋੜ ਕੇ ਵੀ ਬਾਈ ਕਹਿੰਦਾ ਆਪਾਂ ਦਿਖਾ ਦਿੰਦੇ ਆ। ਇਹ ਗਾਂ ਜਿਹੜੀ ਹੈਗੀ ਆ ਕਿੰਨੇ ਸੂਏ ਆ?
ਇਹ ਦੂਜੇ ਸੂਏ ਜੀ।
ਦੂਜੇ ਸੂਏ, ਠੀਕ ਆ। ਦੁੱਧ ਦੱਧ ਦੀ ਗੱਲ ਕਰੀਏ,
ਪਹਿਲੇ ਸੂਏ ਤਾਂ ਜੀ ਦਸ ਗਿਆਰਾਂ ਦਿੱਤਾ, ਐਤਕੀ ਵੱਧ ਹੀ ਦੇਊ ਜੀ।
ਅੱਛਾ ਪਹਿਲੇ ਸੂਏ ਦਸ ਗਿਆਰਾਂ ਕਿਲੋ ਦੁੱਧ ਦਿੱਤਾ।
ਹਾਂ, ਇਹਦੇ ਇਹਦੇ ਬਾਰਾਂ ਦਿਨ ਸੂਣ।
ਅੱਛਾ, ਇਹਦੇ ਬਾਰਾਂ ਦਿਨ ਹਲੇ ਸੂਣ ਦੇ ਰਹਿੰਦੇ ਨੇ, ਠੀਕ ਆ।
ਹਾਂਜੀ ਹਾਂਜੀ
ਦਸ ਬਾਰਾਂ ਕਿਲੋ ਦੁੱਧ। ਅੱਛਾ, ਸੇਲ ਦੀ ਜੇ ਆਪਾਂ ਗੱਲ ਕਰੀਏ, ਕੀ ਰੇਟ ਵਾਲੀ ਮੁੱਲ ਵਾੜੀ ਕੱਢਿਆ ਫਿਰ ਤੁਸੀਂ ਇਹਦਾ?
ਹਾਂਜੀ। ਬਾਈ ਪੰਤਾਲੀ ਪੰਤੂਲੀ ਹਜ਼ਾਰ ਕਰਦੇ ਆ ਜੀ, ਪੰਤਾਲੀ ਹਜ਼ਾਰ।
ਪੰਤਾਲੀ ਤੱਕ ਮਿਲ ਜੇ। ਮੰਗਿਆ ਕਿੰਨਾ ਫਿਰ? ਮੰਗਿਆ ਤਾਂ ਵੱਧ ਮੰਗਣਾ ਪੈਂਦਾ ਨਾ ਥੋੜਾ ਜਿਹਾ।
ਮੰਗਣਾ ਤਾਂ ਜੀ ਵੱਧ ਮੰਗਣਾ ਪੈਂਦਾ, ਪੰਜਾਹ ਪਚਵੰਜਾ ਹੀ ਮੰਗਦੇ।
ਪੰਜਾਹ ਪਚਵੰਜਾ ਮੰਗਿਆ ਤੁਸੀਂ, ਵੀ ਚਾਲੀ ਪੰਤਾਲੀ ਤੱਕ ਤੁਸੀਂ ਛੱਡ ਦੋਗੇ ਹਨਾ।
ਠੀਕ ਆ, ਠੀਕ ਆ। ਕੋਈ ਲੱਗਿਆ ਗਾਹਕ ਫਿਰ?
ਨਹੀਂ ਲਾ, ਹਾਂ ਲਾ, ਗਾਹਕ ਬਹੁਤ ਲੱਗਦਾ ਜੀ, ਬਾਈ ਥੋੜੀ ਜਿਹੀ ਕੱਚੀ ਆਈ ਹੈ ਜੀ, ਇਸੇ ਕਰਕੇ।
ਅੱਛਾ, ਉਹਦੇ ਕਰਕੇ ਥੋੜਾ ਜਿਹਾ ਉਹ ਹੋ ਜਾਂਦਾ ਅਗਲੇ ਨਾ।
ਹਾਂ ਵੀ ਦਸ ਕੁ ਦਿਨ ਪਹਿਲਾਂ ਲਿਆਏ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਹੈ।
ਹਾਂਜੀ ਹਾਂਜੀ, ਅਗਲੀ ਮੰਡੀ ਨੂੰ ਤਿਆਰ ਹੋ ਜੂ ਜੀ।
ਤੇ ਅਗਲੀ ਮੰਡੀ ਵਾਲੇ ਨੂੰ ਤਿਆਰ ਹੋ ਜੂ। ਕਿਵੇਂ ਹੁਣ ਤੁਸੀਂ ਜਿਵੇਂ ਆਉਂਦੇ ਹੋ ਨਾ, ਅਫਸੋਸ ਦੀ ਵੀ ਗੱਲ ਹੋ ਜਾਂਦੀ ਹੈ ਕਈ ਵਾਰ, ਯਾਰ ਖਰਚਾ ਕਰਕੇ ਆਏ ਤੁਸੀਂ, ਪਸ਼ੂ ਨਾ ਵਿਕਿਆ।
ਜੀ ਇਹ ਹੋ ਜਾਂਦੀ ਹੈ ਜੀ,
ਹੋ ਜਾਂਦੀ ਹੈ ਜੀ, ਹੋ ਜਾਂਦੀ ਆ, ਸੋ ਜਾਂਦੀ ਆ ਸਾਹਿਬ ਜੀ।
ਹਾਂ, ਬਹੁਤ ਦਿੱਕਤ ਪੈਂਦੀ ਆ ਖਰਚਾ ਪਾਣੀ।
ਹਾਂ ਜੀ, ਹਜ਼ਾਰ ਰੁਪਈਆ ਤਾਂ ਜੀ ਹੁਣ ਗੱਡੀ ਦਾ ਪੈ ਜਾਂਦਾ ਜੀ, ਤੇ ਬਾਕੀ ਜਿਹੜੇ ਪਸ਼ੂ ਮੁੜੇ ਨਾ ਬੰਦੇ ਆ ਮੁੜ ਜਾਂਦਾ, ਉਹ ਪਰੇਸ਼ਾਨੀ ਹੋ ਜਾਂਦੀ ਹੈ ਬੰਦੇ ਨੂੰ ਜੀ।
ਹੂੰ ਹੂੰ ਬੰਦਾ ਵੀ ਜਦੋਂ ਆਉਂਦਾ ਥੋੜਾ ਖਰਚਾ ਪਾਣੀ ਉਹਦਾ ਵੀ ਹੁੰਦਾ ਹੀ ਹੈ ਹਨਾ।
ਹਾਂ ਹਾਂਜੀ ਹਾਂਜੀ।
ਫਿਰ ਜਿ ਹੂੰ
ਜੇ ਹੁਣ ਇਹੀ ਸਾਡੀ ਵਿਕ ਜਾਂਦੀ ਜੀ, ਦੋ ਰੁਪਈਏ ਸਾਡੇ ਕੋਲ ਆ ਜਾਂਦੇ ਸੀ, ਟੈਂਪੂ ਵਾਲੇ ਨੂੰ ਵੀ ਸੌਖੇ ਦੇ ਦਿੰਦੇ, ਆਪ ਵੀ ਘਰੇ ਸੌਖੇ ਵਗ ਜਾਂਦੇ ਜੀ।
ਹਾਂ ਆਪ ਵੀ। ਹੁਣ ਜੇ ਤੁਸੀਂ ਦੁਬਾਰੇ ਮੰਡੀ ਤੇ ਲੈ ਕੇ ਆਓਗੇ, ਉਹ ਹੁਣ ਅੱਜ ਵਾਲਾ ਖਰਚਾ ਵੀ ਅਪ ਕਰਨਾ ਪਊ ਉਹਦੇ ਵਿੱਚ।
ਉਹੀ ਨੱਕ ਮੁੜ ਜਾਂਦਾ ਜੀ
ਇਹ ਨਹੀਂ
ਹਾਂ,
ਵੀ ਆਪਣਾ ਅਗਲੀ ਮੰਡੀ ਤੇ ਭੌਂਕ ਕੇ ਆਇਆ, ਕੀ ਪਤਾ ਮਿਹਨਤ ਪੱਲੂ
ਇਹ ਨਹੀਂ ਹੋ ਜਾਣਾ ਜੀ ਜਿੰਨਾ ਹੋਣਾ ਗਾ ਜੀ।
ਉਹ ਪਹਿਲਾਂ ਆਏ ਹੋ ਕਿਤੇ ਮਾਨਸਾ ਮੰਡੀ ਤੇ ਤੁਸੀਂ?
ਪਊ ਕਿ ਨਾ ਪਊ ਜੀ।
ਆਉਂਦੇ ਆ ਜੀ ਹਰੇਕ ਮੰਡੀ।
ਹਰੇਕ ਮੰਡੀ ਤੇ ਆਉਂਦੇ ਹੋ, ਹਰ ਹਫ਼ਤੇ ਹੀ ਲੱਗਦੀ ਹੈ ਤਾਂ ਮੰਡੀ ਹੈ ਨਾ?
ਹਾਂਜੀ, ਹਫ਼ਤੇ ਦੇ ਹਫ਼ਤੇ।
ਅੱਛਾ, ਜਿਵੇਂ ਤੁਸੀਂ ਹਰ ਹਫ਼ਤੇ ਮੰਡੀ ਤੇ ਆਉਂਦੇ ਹੋਗੇ, ਕਿਵੇਂ ਲੱਗਦੀ ਹੈ ਤੁਹਾਨੂੰ ਇਹ ਮਾਨਸਾ ਦੀ ਮੰਡੀ?
ਬਹੁਤ ਵਧੀਆ ਜੀ, ਹੋਰ ਤਾਂ ਮੰਡੀਆਂ ਬੰਦ ਆ, ਵਧੀਆ ਲੋਕਾਂ ਦਾ ਰੁਜ਼ਗਾਰ ਚੱਲੀ ਜਾਂਦਾ। ਬਹੁਤ ਸੋਹਣਾ ਕੰਮ ਆ ਜੀ, ਮੰਡੀ ਚੱਲੇ ਹਰੇਕ ਹਾਂ ਜੀ, ਹਾਂ, ਵਧੀਆ।
ਵਧੀਆ ਠੀਕ ਲੱਗਦਾ? ਵਿਕਦੇ ਨੇ ਪਸ਼ੂ ਇੱਥੇ ਆਈ ਵਾਰ ਹੈ?
ਹਰੇਕ ਮੰਡੀ ਮੰਡੀ ਚੱਲਣੀ ਚਾਹੀਦੀ ਹੈ, ਜਿਹੜੀਆਂ ਬੰਦ ਕਰਦੇ ਨੇ ਉਹ ਵੀ ਮਾੜੀ ਗੱਲ ਆ।
ਹੂੰ
ਲੋਕਾਂ ਦੇ ਧੰਦਾ ਕੋਈ ਕਿਰਾਏ ਤੇ ਲਿਆਉਂਦਾ, ਕੋਈ ਵਪਾਰ ਕਰਦਾ, ਦੋ ਰੁਪਈਏ ਬਣਾਉਂਦੇ ਆ ਜੀ, ਤੇ ਲੋਕਾਂ ਦੇ ਬਿਜ਼ਨਸ ਖੜ ਜਾਂਦੇ ਨੇ ਜਦੋਂ ਮੰਡੀਆਂ ਬੰਦ ਹੋ ਜਾਂਦੀਆਂ ਮੰਡੀ।
ਹੂੰ ਹੂੰ ਨਹੀਂ, ਜਿਵੇਂ ਹੁਣ ਤੁਸੀਂ ਤਾਂ ਜਿਵੇਂ ਕਹਿੰਦੇ ਵੀ ਤੁਹਾਡੇ ਕੋਲੇ ਹੋਰ ਵੀ ਪਸ਼ੂ ਰੱਖੇ ਪਏ ਨੇ ਵਪਾਰੀ ਨੇ, ਹੁਣ ਤੁਸੀਂ ਆਹ ਗਾਂ ਨੂੰ ਲੈ ਕੇ ਆਏ ਹੋ ਇੱਕ ਦੀ, ਫਿਰ ਤੁਸੀਂ ਇਹ ਗਲਤੀ ਕਿਉਂ ਕੀਤੀ ਇਹ ਥੋੜਾ ਜਿਹਾ ਵੀ ਅਗਲੀ ਮੰਡੀ ਤੇ ਲੈ ਆਉਂਦੇ,
ਹਾਂਜੀ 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 ਹਾਂਜੀ। ਅਸੀਂ ਆਏ ਸੀ, ਮੈਂ ਕਿਹਾ ਯਾਰ ਚੱਲ ਗੇੜੇ ਹੀ ਮਾਰ ਬੰਦੇ ਨੂੰ ਜਾਣ, ਮੰਡੀ ਦੇਖ ਲਈਏ ਜੀ।
ਵੀ ਮੰਡੀ ਦੇਖ ਲੈਂਦੇ ਆ, ਪਤਾ ਰੇਟਾਂ ਰੂਟਾਂ ਦਾ ਪਤਾ ਲੱਗ ਜਾਂਦਾ।
ਹਾਂ, ਵਿਕ ਜੂ ਠੀਕ ਆ।
ਅਸਲ ਵਿੱਚ ਆਪਣਾ ਵੀ ਜਿਹੜਾ ਇਹ ਵੀਡੀਓ ਬਣਾਉਣ ਦਾ ਮਕਸਦ ਹੈ, ਜਿਵੇਂ ਤੁਹਾਨੂੰ ਗਾਂ ਦਾ ਰੇਟ ਪੁੱਛਿਆ, ਉਧਰ ਬਾਈ ਨੂੰ ਮੱਝ ਦਾ ਰੇਟ ਪੁੱਛਿਆ, ਜਿਹੜੀਆਂ ਵੱਡੀਆਂ ਸੋਹਣੀਆਂ ਮੱਝਾਂ ਤਕੜੀਆਂ ਕੀ ਕਹਿੰਦੇ ਨੇ ਉਹਨੂੰ ਵੀ ਆਹ ਮੋਹਰਾ ਨਸਲ ਦੀਆਂ ਲਾ ਲਾ ਜਾਂ ਦੂਸਰੇ ਲੀਲੀ ਰਾਵੀ ਵਗੈਰਾ ਹਨਾ, ਉਹ ਨਸਲ ਦੀਆਂ ਮੱਝਾਂ ਹੁੰਦੀਆਂ ਨੇ ਜਿਹੜੇ, ਉਹਨਾਂ ਦੇ ਵੀ ਰੇਟਾਂ ਦੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ, ਤਾਂ ਕਿ ਜਿਹੜੇ ਵਪਾਰੀ ਭਾਈ ਨੇ ਜਾਂ ਕਿਸਾਨ ਵੀਰ ਨੇ ਜਿਨ੍ਹਾਂ ਨੇ ਕੋਈ ਪਸ਼ੂ ਖਰੀਦਣਾ, ਉਹਨਾਂ ਨੂੰ ਹਰ ਇੱਕ ਮੰਡੀ ਦੇ ਰੇਟ ਦਾ ਪਤਾ ਲੱਗਦਾ ਰਹੇ।
ਹਾਂਜੀ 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 ਹਾਂਜੀ, ਚੰਗੀ ਮੋਹਰਾ ਨਸਲ ਦੀਆਂ ਜੀ। ਨੀਲੀ ਰਾਵੀ ਲਾ ਲਓ ਜੀ। ਹਾਂਜੀ ਹਾਂਜੀ,
ਕਿਉਂ ਬਾਈ?
ਪਤਾ ਲੱਗਦਾ ਹੁੰਦਾ ਜੀ।
ਇਸ ਕਰਕੇ ਹੀ ਅਸੀਂ ਹਰੇਕ ਨੂੰ ਇਹ ਗੱਲ ਕਹਿੰਦੇ ਵੀ ਬਾਈ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬਰ ਤੇ ਲਾਈਕ ਕਰ ਦਿਆ ਕਰੋ ਵੀਡੀਓ, ਕਰਕੇ ਤੁਹਾਨੂੰ ਸਾਰਾ ਪਤਾ ਲੱਗਦਾ ਰਹੇ ਹਰ ਇੱਕ ਮਾਊਸ ਦੇ ਵਿੱਚ, ਮੰਡੀ ਦੇ ਵਿੱਚ ਹਨਾ। ਆਹ ਮੱਝ ਨੂੰ ਵੀ ਤੁਹਾਨੂੰ ਦਿਖਾ ਰਹੇ ਹਾਂਗੇ, ਗੱਲਬਾਤ ਕਰਾਂਗੇ ਬਾਈ ਦੇ ਨਾਲ। ਤੇ ਦੇਖ ਸਕਦੇ ਹੋ ਤੁਸੀਂ, ਪਹਿਲਾਂ ਪਸ਼ੂ ਨੂੰ ਚੈੱਕ ਕਰ ਲਓ ਹਨਾ, ਤੇ ਸਾਰਾ ਆਲਾ ਦਵਾਲਾ ਲੇਵਾ ਤੇ ਪੂਛ ਪਾਸ਼ ਗੱਡੀ ਗੱਡੀ ਨਾ ਸਾਰਾ ਕੁਝ ਪਹਿਲਾਂ ਚੈੱਕ ਕਰਾਉਂਦੇ ਤੁਹਾਨੂੰ, ਫੇਰ ਆਪਾਂ ਕਰਾਂਗੇ ਬਾਈ ਦੇ ਨਾਲ ਗੱਲਬਾਤ। ਆਹ ਨਾਲ ਇਹਦਾ ਹੈਗਾ ਗਾ ਕਟਰੂ, ਮੇਰੇ ਖਿਆਲ ਦੇ ਵਿੱਚ ਕੱਟਾਗਾ, ਮੈਨੂੰ ਥੋੜਾ ਜਿਹਾ ਲੱਗਿਆ ਪਤਾ। ਤੇ ਇਹ ਪਹਿਲਾਂ ਤੁਹਾਨੂੰ ਥਣ ਤੁਹਾਨੂੰ ਮਾੜਾ ਜਿਹਾ ਦਿਖਾਦਾ ਹਨਾ ਤੇ ਗੱਲਬਾਤ ਸਹੀ ਹੈ। ਹੁਣ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਝੰਡੂਕਾ ਪਿੰਡ ਹੈ ਵੀਰੇ।
ਝੰਡੂਕਾ। ਕਿੱਥੇ ਜੇ ਇਹ?
ਹਾਂ, ਝੰਡੂਕਾ। ਇਹ ਸਰਦੂਲਗੜ੍ਹ ਦੇ ਕੋਲੇ ਹੈ, ਫੱਤਾ ਝਨੀਰ ਦੇ ਕੋਲੇ।
ਅੱਛਾ, ਕਿੰਨੇ ਪਸ਼ੂ ਲੈ ਕੇ ਆਏ ਸੀ?
ਇੱਕ ਮੈਂ ਲੈ ਕੇ ਆਏ ਸੀ ਵੀਰੇ, ਇੱਕ ਮੈਂ ਲੈ ਕੇ ਆਏ ਸੀ।
ਇੱਕ ਮੈਂ ਲੈ ਕੇ ਆਏ ਸੀ। ਅੱਛਾ, ਕਿਵੇਂ ਸੂਈ ਇਹ?
ਹਾਂਜੀ, ਇਹ ਚੌਥਾ ਸੂਆ ਸੂਈ ਹੈ ਜੀ, ਸੂਪ ਹੀ ਜੀ।
ਚੌਥੇ ਸੂਏ, ਹੁਣ ਸੂਪੀ, ਹੁਣ ਮਗਰ ਕੱਟਾ ਇਹਦੇ।
ਹਾਂ, ਕੱਟਾ ਜੀ।
ਠੀਕ ਹੈ। ਦੁੱਧ ਦਾਦਾ
ਦੁੱਧ ਹੁਣ ਇਸ ਟਾਈਮ ਅੱਠ ਕਿਲੋ ਤਿਆਰ ਹੈ ਜੀ, ਜਮਾਂ ਓਕੇ ਦੀ ਰਿਪੋਰਟ ਹੈ ਜੀ।
ਥਣ ਥੁਣ ਸਾਰੇ ਸਹੀ ਨੇ, ਓਕੇ ਆ? ਠੀਕ ਹੈ, ਠੀਕ ਆ।
ਢਾਈ ਮਹੀਨਿਆਂ ਦੀ ਇਹ ਸੂਈ ਹੋਈ ਹੈ, ਡੇਢ ਮਹੀਨੇ ਦੀ ਇਹ ਚੈੱਕ ਹੋ ਗਈ, ਹਰੀਰਾਮ ਡਾਕਟਰ ਫਤਿਹਾਬਾਦ ਵਾਲਾ ਜੀ।
ਢਾਈ ਮਹੀਨੇ ਦੀ ਸੂਈ ਵੀ ਹੈ। ਅੱਛਾ, ਚੈੱਕ ਹੋ ਗਈ, ਜਾਣੀ ਕਿ ਡੇਢ ਮਹੀਨੇ ਦੀ ਚੈੱਕ ਹੋ ਗਈ, ਗੱਭਣ ਹੈ।
ਇੱਥੇ ਮੰਡੀ ਦੀ ਹੋਈ ਹੈ ਜੀ, ਚੈੱਕ ਹੋ ਗਈ ਜੀ, ਗੱਭਣ ਚੈੱਕ ਆ ਜੀ।
ਠੀਕ ਆ, ਠੀਕ ਆ। ਹੈ,
ਗੱਭਣ ਇਹ ਤਿੰਨ ਵਾਰੀ ਚੋਲੋ ਜੀ, ਇੰਨੀ ਸੀਲ ਹੈ ਇਹ ਦਿਨ ਚ।
ਓਕੇ ਓਕੇ। ਦੁੱਧ ਕਿੰਨਾ ਕਾ?
ਦੁੱਧ ਹੁਣ ਅੱਠ ਕਿਲੋ ਤਿਆਰ ਹੈ ਜੀ, ਪੰਦਰਾਂ ਕਿਲੋ ਦਿੱਤਾ ਇਹਨੇ ਤਾਜੀ ਸੂਈ ਨੇ, ਹੁਣ ਅੱਠ ਕਿਲੋ ਤਿਆਰ ਹੈ ਜੀ।
ਅੱਛਾ, ਹੁਣ ਅੱਠ ਕਿਲੋ ਹੈ। ਠੀਕ ਆ, ਠੀਕ ਆ, ਠੀਕ ਆ।
ਥੋੜੀ ਜਿਹੀ ਸੇਵਾ ਘਟ ਗਈ, ਸੇਵਾ ਦਾ ਕਾਰਨ ਫਰਕ।
ਪਸ਼ੂ ਇਹੀ ਰੱਖਦੇ ਕੋ ਹੋਰ ਵੀ ਹੈਗੇ ਨੇ ਪਸ਼ੂ?
ਹਾਂ, ਹੋਰ ਵੀ ਲਿਆਉਂਦੇ ਆ ਵੀਰੇ ਆਪਾਂ ਲਈ।
ਅੱਛਾ, ਹਰ ਮੰਡੀ ਆਉਣੇ ਇੱਥੇ?
ਹਾਂ, ਹਰ ਮੰਡੀ ਆਉਂਦੇ ਆ, ਕਾਰੋਬਾਰੀ ਕਰਦੇ ਆ। ਘਰੇ ਵੀ ਮਈਆਂ ਤੋਕੜਾਂ ਗੱਭਣਾਂ ਖੜੀਆਂ ਨੇ ਆਪਣੇ ਕੋਲ।
ਠੀਕ ਹੈ, ਠੀਕ ਹੈ। ਤੁਹਾਡੇ ਕੋਲੇ ਹੋਰ ਕੋਈ ਜੇ ਕੋਈ ਪਸ਼ੂ ਖਰੀਦਣਾ ਤਾਂ ਉਹਨਾਂ ਮੋਬਾਈਲ ਨੰਬਰ ਦੱਸ ਸਕਦੇ ਹੋ?
ਹਾਂ ਜੀ, ਮੋਬਾਈਲ ਨੰਬਰ
ਬੋਲ, ਨੰਬਰ ਬੋਲ ਤੇਰਾ ਫਿਰ।
ਨੜਿਨਵੇਂ ਇੱਕ ਸੌ ਬਵੰਜਾ ਜੀ ਸਤਾਹਠ ਚਾਰ ਤੇਤੀ ਜੀ, ਤੇਤੀ।
ਨੜਿਨਵੇਂ ਇੱਕ ਸੌ ਬਵੰਜਾ ਸਤਾਹਠ ਚਾਰ ਤੇਤੀ। ਕੀ ਨਾਮ ਆ ਬਾਈ ਦਾ?
ਡੀਸੀ ਨੌ ਹੈ ਜੀ, ਪਿੰਡ ਝੰਡੂ।
ਡੀਸੀ। ਲੈ ਵੀ ਡੀਸੀ ਬਾਈ ਤੋਂ ਮੱਝ ਖਰੀਦਣੀ ਆ ਹਨਾ, ਆਹ ਨੰਬਰ ਬਾਈ ਨੇ ਬੋਲਤਾ, ਤੁਸੀਂ ਖਰੀਦ ਸਕਦੇ ਹੋ। ਤੇ ਜਿੱਥੋਂ ਦੇ ਮਰਜ਼ੀ ਹੋਵੋ ਯਾਰ ਪੰਜਾਬ ਦੇ, ਤੁਹਾਨੂੰ ਪਸ਼ੂ ਮਿਲੂਗਾ, ਜਿਹੋ ਜਿਹਾ ਪਸ਼ੂ ਮਰਜ਼ੀ ਚਾਹੀਦਾ ਤੁਹਾਨੂੰ ਉਹ ਮਿਲੂਗਾ, ਠੀਕ ਆ ਨਾ। ਬਾਕੀ ਉਹ ਡੀਸੀ ਹੈ, ਐ ਨਾ ਸੋਚਿਓ ਹਨਾ ਵੀ ਬਾਈ ਡੀਸੀ ਆ ਨਾ ਵੀ ਕੋਈ ਗੱਲਬਾਤ ਹੋ ਜੇ। ਬਹੁਤ ਨਿੱਘੇ ਸੁਭਾਅ ਦਾ, ਬਹੁਤ ਵਧੀਆ ਬਾਈ ਆ, ਇਹੋ ਜੀ ਗੱਲਬਾਤ ਨਹੀਂ ਹੈਗੀ। ਤੇ ਨੰਬਰ ਤੁਹਾਨੂੰ ਦੱਸ ਹੀ ਦਿੱਤਾ, ਕਰ ਲਿਓ ਗੱਲਬਾਤ ਬਾਈ ਦੇ ਨਾਲ।
ਨਾ ਹੀ ਡੀਸੀ ਹੈ ਕਹਦੇ।
ਜਿਹੜੇ ਵੀ ਬਾਈ ਨੂੰ, ਕਿਸੇ ਕਿਸਾਨ ਨੂੰ ਮੱਝ ਜਾਂ ਕੋਈ ਵੀ ਗਾਂ ਝੋਟੀ ਯਾਰ ਜਿਹੋ ਜਿਹਾ ਕੁਝ ਚਾਹੀਦਾ ਤੁਹਾਨੂੰ ਸਭ ਕੁਝ ਅਵੇਲੇਬਲ ਆ, ਸਭ ਕੁਝ ਮਿਲੂਗਾ ਬਾਈ ਕਹਿੰਦਾ।
ਹਾਂ ਵੀ ਡੀ
ਪੂਛ ਕੱਟੀ ਵੀ ਆ ਮੱਝ ਦੀ ਹਨਾ, ਲੇਵੇ ਲੂਵੇ ਦੀ ਜੇ ਗੱਲ ਕਰੀਏ ਤਾਂ ਬਹੁਤ ਵਧੀਆ। ਖੜਾ ਲਾ ਬਾਈ ਇਹਨੂੰ ਇੱਥੇ ਜੇ ਕਰਕੇ ਹੈ ਮਾੜਾ ਜਿਹਾ ਆਪਾਂ ਦਿਖਾਈਏ ਕੋਈ ਗੌਰ ਕਰਕੇ।
ਟਰੂ ਵੀ ਲੱਗ
ਤੇ ਆਹ ਮੱਝ ਹੈਗੀ, ਲੇਵਾ ਲੂਵਾ ਪਹਿਲਾਂ ਦੇਖ ਲਓ ਹਨਾ, ਆਪਾਂ ਚਾਰ ਸਪੇਰਾ ਇੱਕ ਵਾਰੀ ਚਗਾਠਾ ਵਗੈਰਾ ਹੋਰ ਦਿਖਾਉਂਦੇ ਹੁੰਦੇ ਆ। ਪੂਛ ਆ ਕੱਟੀ ਵੀ ਮੱਝ ਦੀ। ਤੇ ਥਣਾ ਥੁਣਾ ਦੀ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਹਨਾ। ਬਾਕੀ ਆਪਾਂ ਬਾਈ ਦੇ ਨਾਲ ਵੀ ਪੁੱਛ ਲਾਂਗੇ। ਤੇ ਸਿੰਗ ਸੁੰਗ ਚੈੱਕ ਕਰ ਸਕਦੇ ਹੋਗੇ, ਸਾਰਾ ਆਪਾਂ ਦਿਖਾਉਣੇ ਆ ਫਿਲਹਾਲ। ਬਾਕੀ ਵੀ ਤੁਸੀਂ ਯਾਰ ਕਮੈਂਟ ਕਰਕੇ ਤਾਂ ਦੱਸ ਦਿਆ ਕਰੋ ਵੀ ਹਨਾ ਵੀ ਆਹ ਚੀਜ਼ ਆਪਾਂ ਚੈੱਕ ਕਰਨੀ ਆ, ਆਹ ਪੁੱਛਣਾ ਜਾਂ ਆਹ ਕੋਈ ਗੱਲਬਾਤ ਆ ਹਨਾ। ਤੇ ਆਹ ਕਟਰੂ ਹੈ ਇਹਦਾ ਬਾਈ, ਕੀ ਕਟਰੂ ਆ ਪਹਿਲਾਂ ਤਾਂ ਇਹ ਦੱਸ ਦੇ ਮਗਰ।
ਕੱਟੀ ਹੈ ਜੀ।
ਕੱਟੀ ਹੈ।
ਹਾਂ,
ਤੇ ਕਿੰਨੇ ਸੂਏ ਆ ਮੱਝ ਇਹ?
ਇਹ ਚੌਥੇ ਸੂਏ ਆ ਜੀ।
ਚੌਥੇ ਸੂਏ ਮੱਝ ਹੈਗੀ।
ਹਾਂਜੀ,
ਦੁੱਧ ਦੀ ਆਪਾਂ ਗੱਲ ਕਰੀਏ ਕੀ ਇੰਨਾ ਕਾ?
ਬਾਰਾਂ ਲੀਟਰ ਦੁੱਧ ਆ ਜੀ।
ਪੱਕੀ ਗੱਲ ਹੈ?
ਹਾਂ, ਹੁਣ ਇਸ ਵਾਰ ਬਾਰਾਂ ਲੀਟਰ ਤਿਆਰ ਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ ਸੂਈ ਨੂੰ ਹੋ ਗਏ।
ਹਾਂ, ਗੱਭਣ ਕੋਈ ਨਹੀਂ ਜੀ।
ਅੱਛਾ, ਗੱਭਣ ਕੋਈ ਨਹੀਂ, ਤਿੰਨ ਮਹੀਨੇ ਸੂਈ ਨੂੰ ਹੋ ਗਏ।
ਹਾਂਜੀ,
ਠੀਕ ਹੈ। ਕੀ ਮੁੱਲ ਵਾੜੀ ਫਿਰ?
ਮੁੱਲ ਵਾਲੀ ਸੱਤਰ ਹਜ਼ਾਰ ਰੁਪਇਆ ਮੰਗਿਆ ਜੀ ਆਪਣਾ ਮੰਡੀ 'ਚ
ਸੱਤਰ ਹਜ਼ਾਰ ਮੰਗਿਆ। ਅੱਛਾ, ਲੱਗਿਆ ਲੁੱਗਿਆ ਕੁਛ?
ਲੱਗਾ।
ਸਤਵੰਜਾ ਹਜ਼ਾਰ।
ਹਾਂ
ਅੱਛਾ, ਤੁਸੀਂ ਸੱਤਰ ਮੰਗਿਆ, ਸਤਵੰਜਾ ਲੱਗ ਚੁੱਕਿਆ।
ਹਾਂਜੀ ਹਾਂਜੀ,
ਊਂ ਜੇ ਆਪਾਂ ਗੱਲ ਕਰੀਏ ਵੀ ਕਿੱਥੇ ਕੁ ਤੱਕ ਹੋ ਜੂਗੀ ਗੱਲਬਾਤ?
ਅਸੀਂ ਛੱਡ ਦਿੰਦੇ ਜੀ ਅੱਠ ਉੱਠ ਤੱਕ ਵੀ ਛੱਡ ਦਿੰਦੇ ਜੀ ਬਸ।
ਅੱਠ ਕਿਵੇਂ?
ਪੰਜਾਹ ਤੇ ਅੱਠ ਜੀ।
ਪੰਜਾਹ ਤੇ ਅੱਠ ਹਜ਼ਾਰ ਦੀ।
ਹਾਂ, ਸਿੱਧੇ ਜੱਟਾਂ ਜੀ। ਹਾਂ ਹਾਂਜੀ, ਬਸ ਉਹ ਖੜੇ ਹੀ ਨਹੀਂ ਜੀ, ਅਸੀਂ ਬੋਲ ਨਹੀਂ ਅਸੀਂ।
ਠੀਕ ਹੈ, ਸੱਤਰ ਤੁਸੀਂ ਮੰਗਿਆ ਤੇ ਫਿਰ ਤਾਂ ਲਵੀ ਦੀ ਸੌਦਾ ਤੁਹਾਡਾ ਯਾਰ ਇੰਨੇ ਕੁ ਪਾਣੀ। ਠੀਕ ਹੈ, ਠੀਕ ਹੈ। ਕਿਵੇਂ ਲੱਗਦਾ ਹੁਣ ਵਿਕ ਜੂ?
ਦੇਖੋ ਸਾਹਿਬ ਜੀ, ਵਿਕ ਗਈ ਠੀਕ ਆ, ਨਹੀਂ ਹੋਰ ਮੰਡੀ ਤੇ ਲਾ ਦਾਂਗੇ ਜੀ।
ਆਉਨੇ ਹਰ ਇੱਕ ਮੰਡੀ ਤੇ ਹੋ, ਹੋਰ ਵੀ ਕੰਮ ਕਰਦੇ ਹੋ ਪਸ਼ੂਆਂ ਦਾ?
ਹਾਂਜੀ ਹਾਂਜੀ ਹਾਂ, ਆ ਮੱਝਾਂ ਦਾ, ਬੱਕਰੀਆਂ ਜੀ ਵੀਹ ਵੀਹ, ਪਿੰਡ ਰਾਜਗੜ੍ਹ ਕੁੱਬੇ ਆ ਜੀ।
ਅੱਛਾ, ਕਿਹੜਾ ਪਿੰਡ ਕਿਹੜਾ ਦੱਸਿਆ ਤੁਸੀਂ? ਰਾਜਗੜ੍ਹ ਕੁੱਬੇ, ਫਿਰ ਤਾਂ ਗਵਾਂਢੀ ਆ ਮੇਰੇ।
ਹਾਂ ਹਾਂਜੀ, ਆਹ ਮੌੜਾਂ ਦੇ ਨਾਲ ਜੀ।
ਅੱਛਾ ਨਾ, ਰਾਜਗੜ੍ਹ ਕੁੱਬੇ ਹੋਰ ਹੋਊਗਾ। ਅੱਛਾ, ਮੌੜਾਂ ਦੇ ਨਾਲ ਆ ਇਹ।